ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜਦੋਂ ਯਾਰ ਭਰਾਵਾਂ ਤੋਂ ਵੱਧ ਕਰਨ ਲੱਗ ਜਾਣ ਨਾ, ਤਾਂ ਉਹਨਾਂ ਤੋਂ ਸਾਰਾ ਕੁਛ ਕੁਰਬਾਨ ਕਰ ਦੇਣਾ ਚਾਹੀਦਾ। ਯਾਰ ਭਰਾਵਾਂ ਤੋਂ ਵੱਧ ਕੇ ਹੋ ਜਾਂਦੇ ਆ। ਜਿੱਥੇ ਕਈ ਵਾਰ ਭਰਾ ਸਾਥ ਛੱਡ ਜਾਂਦੇ ਆ, ਪਰ ਯਾਰ ਸਾਥ ਨਹੀਂ ਛੱਡਦੇ। ਇੱਦਾਂ ਦੇ ਜ਼ਿੰਦਗੀ 'ਚ ਯਾਰ ਬਣਾਓ। ਯਾਰ ਇਹੋ ਜਿਹੇ ਹੋਣੇ ਚਾਹੀਦੇ ਆ। ਯਾਰ ਯਾਰੀ ਦੇ ਨਾਂ 'ਤੇ ਹੀ ਇੱਕ ਸੋਰੀ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਦਾ। ਜਰਨੈਲ ਅਤੇ ਮੁਖਤਿਆਰ ਦੋ ਦੋਸਤ ਹੁੰਦੇ, ਸਕੂਲ ਤੋਂ ਯਾਰੀ ਚੱਲਦੀ ਆ। ਤਾਂ ਬੜੀ ਸੋਹਣੀ ਯਾਰੀ ਚੱਲਦੀ ਹੈ, ਬੜੀ ਡੂੰਘੀ ਯਾਰੀ, ਬੜੀ ਪੁਰਾਣੀ ਯਾਰੀ, ਬਚਪਨ ਤੋਂ ਇਕੱਠੇ ਖੇਡਦੇ, ਇਕੱਠੇ ਸਕੂਲੇ ਪੜ੍ਹੇ, ਕਾਲਜ ਪੜ੍ਹੇ। ਅਤੇ ਸਕੂਲ ਦੀ ਪੜ੍ਹਾਈ ਖਤਮ ਹੁੰਦੀ ਆ, ਕਾਲਜ ਜਾਂਦੇ, ਕਾਲਜ 'ਚ ਵੀ ਇਕੱਠੇ ਦੋਵੇਂ ਹੋਸਟਲ ਰਹਿੰਦੇ ਆ। ਭਰਤੀ ਦੀ ਮਿਹਨਤ ਇਕੱਠੇ ਕਰਦੇ, ਕੈਂਪਾਂ ਜਾਂਦੇ ਆ। ਦੋਵੇਂ ਭਰਤੀ ਨਾ ਹੋ ਪਾਉਂਦੇ, ਦੋਵਾਂ ਤੋਂ ਭਰਤੀ ਨਹੀਂ ਹੋਇਆ ਜਾਂਦਾ, ਕਿਸਮਤ ਸਾਥ ਨਹੀਂ ਦਿੰਦੀ। ਜਰਨੈਲ ਬਾਹਰ ਜਾ ਵੜਿੰਦਾ ਵਾ ਅਤੇ ਜਿਹੜਾ ਮੁਖਤਿਆਰ ਆ, ਤਾਂ ਮੁਖਤਿਆਰ ਇੱਥੇ ਰਹਿ ਜਾਂਦਾ ਇੰਡੀਆ, ਘਰੋਂ ਘੱਟ ਸਰਦਾ ਹੁੰਦਾ ਵਾ। ਤਾਂ ਜਰਨੈਲ ਬਾਹਰ ਜਾਂਦਾ, ਮੁਖਤਿਆਰ ਇੱਥੇ ਰਹਿ ਜਾਂਦਾ ਵਾ। ਹੁਣ ਇੰਨੀ ਗੂੜ੍ਹੀ ਦੋਸਤੀ, ਥੋੜ੍ਹਾ ਟਾਈਮ ਗੱਲ ਹੁੰਦੀ ਆ, ਫਿਰ ਗੱਲ ਹੋਣੀ ਬੰਦ ਹੋ ਜਾਂਦੀ ਆ, ਉਸ ਸਮ ਨੰਬਰ ਨੂੰਬਰ ਉਹਦਾ ਚੇਂਜ ਹੋ ਜਾਂਦਾ ਉੱਧਰ ਕਈ ਹੋਰ ਰੀਜ਼ਨਾਂ ਕਰਕੇ। ਅਤੇ ਇੱਧਰ ਜਿਹੜਾ ਮੁਖਤਿਆਰ ਹੁੰਦਾ ਵਾ, ਮੁਖਤਿਆਰ ਦੀ ਭੈਣ, ਮੁਖਤ ਮੁਖਤਿਆਰ ਦਾ ਵਿਆਹ ਹੋ ਜਾਂਦਾ, ਬੱਚੇ ਹੋ ਜਾਂਦੇ ਆ ਅਤੇ ਜਰਨੈਲ ਦਾ ਵੀ ਉੱਧਰ ਵਿਆਹ ਹੋ ਜਾਂਦਾ, ਬੱਚੇ ਬੁੱਚੇ ਹੋ ਜਾਂਦੇ ਆ। ਜਿਹੜਾ ਮੁਖਤਿਆਰ ਹੁੰਦਾ, ਮੁਖਤਿਆਰ ਦੀ ਇੱਕ ਭੈਣ ਹੁੰਦੀ ਆ, ਤਾਂ ਮੁਖਤਿਆਰ ਦੀ ਭੈਣ ਮੁਖਤਿਆਰ ਦੀ ਛੋਟੀ ਕੁੜੀ ਦਾ ਰਿਸ਼ਤਾ ਕਰਵਾ ਦਿੰਦੀ ਆ। ਤਾਂ ਮੁਖਤਿਆਰ ਪਹਿਲਾਂ ਹੀ ਬੜਾ ਘਰ ਤੋਂ ਮਤਲਬ ਕਿ ਡਾਊਨ ਹੁੰਦਾ ਵਾ, ਮਤਲਬ ਕਿ ਮਿਡਲ ਕਲਾਸ ਹੁੰਦਾ ਵਾ। ਘਰੇ ਘੱਟ ਪੈਸਾ ਧੇਲਾ ਹੁੰਦਾ, ਜ਼ਮੀਨ ਥੋੜ੍ਹੀ ਹੁੰਦੀ ਆ। ਮੱਝਾਂ ਦਾ ਦੁੱਧ ਪਾ ਕੇ ਗੁਜ਼ਾਰਾ ਕਰਦਾ ਹੁੰਦਾ, ਆਈ ਚਲਾਈ ਚੱਲਦੀ ਹੁੰਦੀ ਮਸਾਂ। ਜਿਹੜੀ ਫਸਲ ਹੁੰਦੀ ਆ, ਬਸ ਝੋਨਾ ਕਣਕ ਜਿਹੜਾ ਹੁੰਦਾ, ਇਹਦਾ ਹੀ ਡੰਗਾ ਲੈਂਦਾ ਵਾ। ਡੰਗਰਾਂ ਦਾ ਦੁੱਧ ਪਾ ਕੇ ਗੁਜ਼ਾਰਾ ਕਰਦਾ ਵਾ, ਔਖਾ ਹੁੰਦਾ ਉਹਦਾ ਵਿਚਾਰੇ ਦਾ। ਤਾਂ ਕੀ ਹੁੰਦਾ ਵਾ, ਮੁਖਤਿਆਰ ਦੀ ਭੈਣ ਉਹਦੀ ਧੀ ਦਾ ਰਿਸ਼ਤਾ ਰੱਖ ਦਿੰਦੀ ਆ। ਤਾਂ ਮੁੰਡੇ ਵਾਲਿਆਂ ਦੀ ਡਿਮਾਂਡ ਪੁੱਛਦੀ ਆ, ਉਹ ਕਹਿੰਦੇ ਕੁਛ ਨਹੀਂ ਸਾਨੂੰ ਚਾਹੀਦਾ, ਬਸ ਵਿਆਹ ਪੈਲਸ 'ਚ ਦੇ ਦਿਉ, ਸਿੰਪਲ ਸਾਦਾ ਵਿਆਹ ਹੋ ਜਾਵੇ ਅਤੇ ਬਸ ਇਹੀ ਚੀਜ਼ ਚਾਹੁੰਦੇ, ਪੈਲਸ 'ਚ ਵਿਆਹ ਮੰਗਿਆ ਇਕੱਲਾ, ਹੋਰ ਕੋਈ ਡਿਮਾਂਡ ਨਹੀਂ। ਉਹ ਕਹਿੰਦਾ ਠੀਕ ਆ। ਰਿਸ਼ਤਾ ਪੱਕਾ ਹੋ ਜਾਂਦਾ, ਮੰਗਣੀ ਹੋ ਜਾਂਦੀ ਆ, ਵਿਆਹ ਦਾ ਸਮਾਂ ਨੇੜੇ ਆ ਜਾਂਦਾ ਵਾ। ਮੁਖਤਿਆਰ ਨੂੰ ਟੈਨਸ਼ਨਾਂ ਪੈ ਜਾਂਦੀਆਂ, ਥੋੜ੍ਹਾ ਬਹੁਤਾ ਗਹਿਣਾ ਗੱਟਾ ਵੀ ਬਣਾਉਣਾ, ਦਾਜ ਵੀ ਬਣਾਉਣਾ ਵਾ, ਵਿਆਹ ਪੈਲਸ 'ਚ ਮੰਗਿਆ ਵਾ।
ਤਾਂ ਕਾਫੀ ਟੈਨਸ਼ਨਾਂ ਕਰਦਾ ਕਰਾਉਂਦਾ, ਹਿਸਾਬ ਕਿਤਾਬਾਂ 'ਚ ਪੈ ਜਾਂਦਾ ਵਾ। ਲਾਲੇ ਤੋਂ ਫੜ, ਕਿਤੋਂ ਮੱਝ ਵੇਚ, ਕਿਤੇ ਆਹ ਵੇਚ, ਟਰੈਕਟਰ ਵੇਚ, ਸੰਦ ਵੇਚ ਤੇ ਅਤੇ ਕਰਦਾ ਕਰਾਉਂਦਾ ਕਿ ਢਾਈ ਤਿੰਨ ਲੱਖ ਰੁਪਈਆ ਇਕੱਠਾ ਕਰ ਲੈਂਦਾ। ਸਾਦਾ ਜਿਹਾ ਪੈਲਸ ਬੁੱਕ ਕਰ ਲੈਂਦਾ, ਅੱਧਾ ਕੁ ਸਮਾਨ ਖਰੀਦ ਲੈਂਦਾ ਫਰਨੀਚਰ ਦਾ, ਕੁਛ ਥੋੜ੍ਹਾ ਬਹੁਤਾ ਸੋਨਾ। ਅਤੇ ਉਹ ਆਪਣੀ ਧੀ ਨੂੰ ਪੁੱਛਦਾ, ਧੀਏ, ਤੈਂ ਮੇਰੇ ਤੋਂ ਸਾਰੀ ਉਮਰ ਕੁਛ ਨਹੀਂ ਮੰਗਿਆ, ਤੇਰੀ ਕੋਈ ਡਿਮਾਂਡ ਹੈਗੀ ਹੈ, ਦੱਸ ਮੈਨੂੰ। ਉਹ ਕਹਿੰਦੀ, ਬਾਪੂ, ਬਸ ਤੂੰ ਖੁਸ਼ ਚਾਹੀਦਾ, ਮੇਰੀ ਕੋਈ ਡਿਮਾਂਡ ਨਹੀਂ। ਤਾਂ ਇੱਕ ਵਾਰ ਉਹਦੀ ਮੁਖਤਿਆਰ ਦੀ ਜਿਹੜੀ ਧੀ ਅਤੇ ਇੱਕ ਉਹਦੀ ਸਹੇਲੀ, ਮੁਖਤਿਆਰ ਦੀ ਕੁੜੀ ਦੀ ਸਹੇਲੀ ਅਤੇ ਮੁਖਤਿਆਰ ਦੀ ਕੁੜੀ ਦੋਵੇਂ ਇਕੱਠੀਆਂ ਬੈਠੀਆਂ ਹੁੰਦੀਆਂ ਅਤੇ ਮੁਖਤਿਆਰ ਉਹਨਾਂ ਦੀਆਂ ਗੱਲਾਂ ਸੁਣ ਲੈਂਦਾ। ਅਤੇ ਉਹਦੀ ਸਹੇਲੀ ਜਿਹੜੀ ਆ ਕਹਿੰਦੀ ਹੁੰਦੀ ਆ ਵੀ ਮੈਂ ਵਿਆਹ 'ਤੇ ਗੁਲਾਬੀ ਲਹਿੰਗਾ ਪਾਉਣਾ ਅਤੇ ਪੁਰਾਣਾ ਜਿਹੜਾ ਵੀ ਸ਼ਾਹੀ ਹਾਰ ਉਹ ਪਾਉਣਾ ਚਾਹੁੰਦੀ ਹਾਂ। ਤਾਂ ਉਹਨੇ ਗੱਲਾਂ ਗੱਲਾਂ 'ਚ ਉਹ ਕਹੀ ਸੀ ਹੁੰਦੀ ਆ ਅਤੇ ਕਿਤੇ ਨਾ ਕਿਤੇ ਮੁਖਤਿਆਰ ਦੇ ਉਹ ਅੱਖ 'ਚ ਉਹ ਗੱਲ ਹੁੰਦੀ ਆ ਵੀ ਦਿਲ 'ਚ ਵੀ ਮੇਰੀ ਧੀ ਦੀ ਇੱਕ ਹੀ ਖੁਆਇਸ਼ ਆ, ਉਹ ਮੈਂ ਪੂਰੀ ਕਰਨੀ ਆ। ਚਲੋ ਉਧਾਰੇ ਪੈਸੇ ਫੜਦਾ, ਵਿਆਜ 'ਤੇ ਕਰਦਾ ਕਰਾਉਂਦਾ ਕਿ ਸਾਰਾ ਕੁਛ ਖਰੀਦ ਲੈਂਦਾ ਵਾ। ਤਾਂ ਉਹ ਆਪਣੇ ਦੋਸਤ ਜਿਹੜਾ ਜਿਗਰੀ ਦੋਸਤ ਹੁੰਦਾ ਜਰਨੈਲ, ਉਹਨੂੰ ਫੋਨ ਲਾਉਂਦਾ ਵਾ ਬਾਹਰ ਕਿਸੇ ਤੋਂ ਨੰਬਰ ਲੈ ਕੇ ਅਤੇ ਉਹਦੇ ਘਰ ਤੋਂ, ਜਰਨੈਲ ਦੇ ਘਰ ਤੋਂ ਨੰਬਰ ਲੈਂਦਾ, ਉੱਥੋਂ ਕਰਦਾ ਕਰਾਉਂਦਾ ਮਸਾਂ ਨੰਬਰ ਮਿਲਦਾ ਅਤੇ ਨੰਬਰ ਲੈ ਕੇ ਜਰਨੈਲ ਨੂੰ ਫੋਨ ਲਾਉਂਦਾ, ਵਿਆਹ ਦਾ ਸੱਦਾ ਪੱਤਰ ਦੇਣਾ ਹੁੰਦਾ ਵਾ। ਵਿਆਹ ਦਾ ਸੱਦਾ ਪੱਤਰ ਦੇ ਦਿੰਦਾ ਅਤੇ ਉਹਨੂੰ ਗੱਲ ਕਹਿਣੀ ਹੁੰਦੀ ਹੈ ਹਾਲੇ ਪੈਸਿਆਂ ਦੇ ਪ੍ਰਤੀ, ਕਹਿ ਨਹੀਂ ਪਾਉਂਦਾ, ਦਿਲ ਦੀ ਦਿਲ 'ਚ ਹੀ ਰਹਿ ਜਾਂਦੀ ਹੈ ਅਤੇ ਸੱਦਾ ਦੇ ਕੇ ਫੋਨ ਕੱਟ ਦਿੰਦਾ ਵਾ। ਕਿਤੇ ਨਾ ਕਿਤੇ ਉਦਾਸ ਹੁੰਦਾ। ਦਿਨ ਆ ਜਾਂਦਾ ਖੁਸ਼ੀਆਂ ਦਾ, ਵਿਆਹ ਰੱਖਿਆ ਜਾਂਦਾ ਵਾ, ਸਾਰੀਆਂ ਤਿਆਰੀਆਂ ਹੋ ਜਾਂਦੀਆਂ, ਸਾਦਾ ਸਿੰਪਲ ਜਿਹਾ ਪੈਲਸ ਹੁੰਦਾ ਵਾ। ਤਾਂ ਜਿਹੜਾ ਜਿਗਰੀ ਦੋਸਤ ਹੁੰਦਾ ਜਰਨੈਲ, ਉਹਦੇ ਦਿਲ ਦੀ ਬੁੱਝ ਗਿਆ ਹੁੰਦਾ ਵਾ ਵੀ ਫੋਨ ਕਾਹਤੋਂ ਕੱਟ ਗਿਆ। ਉਹਨੇ ਅੱਧੀਆਂ ਪਚੱਧੀਆਂ ਗੱਲਾਂ ਕੀਤੀਆਂ, ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ। ਉਹ ਕੀ ਕਰਦਾ ਵਾ, ਉੱਥੋਂ ਫਲੈਟ ਐਮਰਜੈਂਸੀ ਬੁੱਕ ਕਰਦਾ ਵਾ, ਫਲੈਟ ਬੁੱਕ ਕਰਦਾ ਵਾ ਅਤੇ ਛੇਤੀ ਆਉਂਦਾ ਇੱਧਰ, ਆ ਜਾਂਦਾ ਵਾਪਸ ਇੰਡੀਆ ਆ ਕੇ। ਤਾਂ ਸਭ ਤੋਂ ਪਹਿਲਾਂ ਕਿ ਜਿਹੜਾ ਪੈਲਸ ਕੀਤਾ ਹੁੰਦਾ ਵਾ, ਉਸੇ ਪੈਲਸ ਨੂੰ ਵਧੀਆ ਡੈਕੋਰੇਸ਼ਨ ਕਰ ਦਿੰਦਾ, ਸੋਹਣਾ ਬਣਾ ਦਿੰਦਾ, ਭਾਂਤ ਭਾਂਤ ਦੇ ਖਾਣੇ ਬਣਵਾ ਦਿੰਦਾ ਵਾ। ਅਤੇ ਜਿਹੜਾ ਕੁੜੀ ਨੇ ਲਹਿੰਗਾ ਮੰਗਿਆ ਹੁੰਦਾ ਵਾ, ਵੀ ਕਿਹਾ ਹੁੰਦਾ ਵਾ, ਉਹ ਲਹਿੰਗਾ ਗੁਲਾਬੀ ਅਤੇ ਸ਼ਾਹੀ ਹਾਰ ਪਵਾ ਦਿੰਦਾ, ਸਾਰਾ ਕੁਛ ਕਰਾ ਦਿੰਦਾ ਵਾ, ਫਰਨੀਚਰ ਵੀ ਬਣਾ ਦਿੰਦਾ, ਥੋੜ੍ਹਾ ਬਹੁਤ ਸੋਨਾ ਹੋਰ ਕਰ ਦਿੰਦਾ, ਵਿਆਹ ਬਹੁਤ ਵਧੀਆ ਕਰ ਦਿੰਦਾ।
ਤਾਂ ਉਹ ਦੇਖਦਾ ਕੀ ਆ, ਜਰਨੈਲ ਭੰਗੜਾ ਪਾਉਂਦਾ ਆ ਰਿਹਾ ਹੁੰਦਾ ਵਾ। ਤਾਂ ਜਿਹੜਾ ਉਹਦਾ ਦੋਸਤ ਹੁੰਦਾ ਅਤੇ ਉਹ ਦੇਖਦਾ ਵਾ ਵੀ ਵੀ ਮੇਰਾ ਦੋਸਤ ਜਿਹੜਾ ਜਰਨੈਲ ਭੰਗੜਾ ਪਾਈ ਜਾਂਦਾ, ਤਾਂ ਮੁਖਤਿਆਰ ਉਹਨੂੰ ਭੱਜ ਕੇ ਜੱਫੀ ਪਾ ਲੈਂਦਾ ਅਤੇ ਖੁਸ਼ੀ ਦੇ ਵਿੱਚ ਅੱਖਾਂ ਦੇ ਹੰਝੂ ਹੁੰਦੇ ਆ। ਤਾਂ ਦੋਵੇਂ ਨੱਚਦੇ ਆ, ਧੀ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਕਰਦੇ, ਡੋਲੀ ਤੋਰਦੇ ਆ, ਤਾਂ ਖੁਸ਼ੀ ਖੁਸ਼ੀ ਧੀ ਨੂੰ ਤੋਰਦੇ ਆ। ਸੋ ਇਹ ਸੀ ਇੱਕ ਦੋਸਤੀ ਦੀ ਛੋਟੀ ਜਿਹੀ ਸਟੋਰੀ ਦੋ ਪਿੰਡ ਦੇ ਯਾਰਾਂ ਦੀ। ਇਹ ਦੋਸਤੀ ਕਰੋ ਤਾਂ ਇਹੋ ਜਿਹੀ ਦੋਸਤੀ ਵੀ ਦੋਸਤ ਤੁਹਾਡੀ ਬੋਲ ਤੋਂ ਪਛਾਣ ਜਾਵੇ ਵੀ ਮੇਰੇ ਦੋਸਤ ਦੀ ਆਵਾਜ਼ ਕਿੱਦਾਂ ਦੀ ਆ, ਕੋਈ ਨਾ ਕਿਤੇ ਟੈਨਸ਼ਨ ਹੈਗੀ ਆ। ਸੋ ਇੱਦਾਂ ਦੇ ਦੋਸਤ ਜ਼ਿੰਦਗੀ 'ਚ ਬਣਾਓ, ਕਿਉਂਕਿ ਇਹੋ ਜਿਹੇ ਦੋਸਤਾਂ ਨੂੰ ਕਦੇ ਜ਼ਿੰਦਗੀ 'ਚ ਨਾ ਜਾਣ ਦਿਓ। ਇੱਕ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ ਤਾਂ ਇੱਕ ਵਿਚਾਰ ਹੁੰਦਾ ਸੀਗਾ, ਉਹ ਮੈਂ ਅਕਸਰ ਹੀ ਸਕੂਲ ਦੇ ਵਿੱਚ ਬੋਲਦਾ ਹੁੰਦਾ ਸੀਗਾ। ਕਹਿੰਦਾ, ਧਰਤੀ 'ਤੇ ਜਿੰਨੇ ਮਰਜ਼ੀ ਆਲੀਸ਼ਾਨ ਮਹਿਲ ਮਕਾਨ ਬਣਾ ਲਓ, ਪਰ ਜਿਹੜੀ ਦੋਸਤਾਂ ਦੇ ਦਿਲ 'ਚ ਜਗ੍ਹਾ ਬਣਾਉਣੀ ਆ, ਉਹ ਕਦੇ ਇੱਦਾਂ ਦੀ ਬਣਾਓ ਵੀ ਉਹ ਜ਼ਿੰਦਗੀ ਭਰ 'ਚ ਤੁਹਾਡੇ ਟੁੱਟੇ ਨਾ, ਉਹ ਹਮੇਸ਼ਾ ਹੀ ਮਜ਼ਬੂਤ ਰਹੇ। ਸੋ ਇਸ ਕਰਕੇ ਵਧੀਆ ਦੋਸਤ ਬਣਾਓ, ਚੰਗੇ ਦੋਸਤ ਬਣਾਓ। ਸੋ ਜੇ ਵਧੀਆ ਸਟੋਰੀ ਲੱਗੀ ਤਾਂ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਕਿਸੇ ਕਹਾਣੀ ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।